ਅੰਬੇਡਕਰ
ਜਿੰਦਾਬਾਦ।
ਬਾਬਾ ਸਾਹਿਬ ਅੰਬੇਡਕਰ ਬਾਬਾ ਸਾਹਿਬ ਅੰਬੇਡਕਰ ਜੈ ਜੈ ਭੀਮ।
ਜਿੰਦਾਬਾਦ। ਜਿੰਦਾਬਾਦ। ਜੈ ਜੈ ਭਾਰਤ।
ਜੈ ਭੀਮ।
ਜੈ ਭਾਰਤ।
ਜੈ ਭੀਮ।
ਜੈ ਭਾਰਤ।
ਜੈ ਭੀਮ।
ਜੈ ਭਾਰਤ।
ਬਾਬਾ ਸਾਹਿਬ ਤੇਰੀ ਸੋਚ ਤੇ
ਨਾਰਾ ਦੇਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਨਾਰਾ ਦੇਂਗੇ ਠੋਕ ਕੇ।
ਬੀ ਆਰ ਅੰਬੇਡਕਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬੀ ਆਰ ਅੰਬੇਡਕਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭੀਮ ਬੀ ਆਰ ਅੰਬੇਡਕਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹਾਂਜੀ, ਕੀ ਨਾਮ ਹੈ ਜੀ?
ਹਰਜਿੰਦਰ ਸਿੰਘ ਜੀ। ਹਾਂਜੀ, ਮੈਂ ਜੀ ਆਪਣੇ ਸਮਾਜ ਦਾ ਪ੍ਰਧਾਨ ਆ ਜੀ, ਆਪਣੇ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਜ਼ਿਲ੍ਹੇ ਦਾ ਪ੍ਰਧਾਨ ਆ ਜੀ। ਹਾਂਜੀ, ਤੇ ਆਪਣੇ ਜਿਹੜੀ ਮੂਰਤੀ ਤੋੜੀ ਗਈ ਆ ਬਾਬਾ ਸਾਹਿਬ ਦੀ, ਇਹਦੇ ਵੱਲੋਂ ਆਪਾਂ ਇਨਸਾਫ ਮੰਗਣਾ ਚਾਹੁੰਦੇ ਆ ਕਿ ਜਿਹੜਾ ਬੰਦਾ ਫੜਿਆ ਵਾ ਉਹਦਾ ਕੀ ਕੀਤਾ ਗਿਆ ਵਾ। ਇਹ ਕੋਈ ਪਾਰਟੀਆਂ ਜਿਹੜੀਆਂ ਸ਼ਰਾਰਤੀ ਪਾਰਟੀਆਂ ਜਿਹੜਾ ਕਿਤੇ ਉਹਨਾਂ ਦਾ ਹੱਥ ਨਹੀਂ ਵਿੱਚ ਇਹਨਾਂ ਦਾ। ਹਾਂਜੀ, ਆਪਾਂ ਉਹਦੇ ਬਾਰੇ ਗੱਲ ਕਰਦੇ ਪਏ ਆ।
ਕਿਹਾ ਜਾਂਦਾ ਹੈ ਕਿ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਮੌਕੇ ਤੇ।
ਮੌਕੇ ਤੇ ਗ੍ਰਿਫਤਾਰ ਕੀਤਾ ਗਿਆ ਵਾ, ਪਰ ਉਹਦਾ ਵੇਖੋ ਜਿੱਦਾਂ ਵੇਖੋ ਅੱਗੇ ਕਿੰਨੀਆਂ ਜਗ੍ਹਾ ਤੇ ਇਹੋ ਜਿਹੇ ਕਾਂਡ ਹੋਏ ਆ, ਉਹਨਾਂ ਨੂੰ ਮਿੰਟ ਤੋਂ ਪਹਿਲਾਂ ਸਜ਼ਾ ਦਿੱਤੀ ਜਾਂਦੀ ਆ, ਪਰ ਇਹਨੂੰ ਕਿਉਂ
ਬੰਦ ਵੀ ਕੀਤਾ ਗਿਆ ਸੀਗਾ ਅੰਮ੍ਰਿਤਸਰ?
ਹਾਂਜੀ।
ਅੰਮ੍ਰਿਤਸਰ ਬੰਦ ਦੀ ਕਾਲ ਵੀ ਸੀਗੀ ਇਸ ਸੰਬੰਧ ਵਿੱਚ।
ਉਹ ਭਾਈ ਬੰਦ ਕੀ ਕੀਤਾ ਗਿਆ ਇੱਕ ਗੋਂਗਲੂਆਂ ਦੇ।
ਹੁਣ ਆਪਾਂ ਕੀ ਮੰਗ ਕਰਦੇ ਹਾਂ ਅੱਗੋਂ?
ਮੰਗ ਇਹੋ ਕਰਦੇ ਪਏ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਕਿ ਉਹ ਮੂਰਤੀ ਜਿਹਨੇ ਤੋੜੀ ਆ, ਜਿਹੜਾ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ, ਕਿਹੜੀ ਗੱਲੋਂ ਕੀਤੀ ਆ, ਕਿਹੜੀ ਵਜ੍ਹਾ 'ਚ ਕੀਤੀ ਆ, ਸਾਨੂੰ ਉਹ ਬੰਦੇ ਦੀ ਪਤਾ ਲੱਗੇ।
ਪਤਾ ਲੱਗੇ ਕਿ ਕੌਣ ਹੈਗੇ ਆ ਸ਼ਰਾਰਤੀ ਅਨਸਰ।
ਸ਼ਰਾਰਤੀ ਬੰਦੇ ਕਿਹੜੇ ਆ ਜਿਨ੍ਹਾਂ ਨੇ ਕਾਂਡ ਕਰਾਇਆ ਵਾ, ਕਿਹੜੀ ਗੱਲੋਂ ਕਰਾਇਆ ਵਾ।
ਹੁਣ ਅੱਗੇ ਤੁਹਾਡਾ ਕੀ ਸਟੈਪ ਹੋਏਗਾ?
ਜੇ ਅੱਗੋਂ ਸਾਨੂੰ ਆ ਨਾ ਪਤਾ ਲੱਗਾ ਕਿ ਉਹ ਬੰਦੇ ਨੂੰ ਇਨਸਾਫ ਜਿਹੜਾ 4 ਦਿਨ ਵਾਸਤੇ ਰਿਮਾਂਡ ਲਿਆ ਪੁਲਿਸ ਨੇ, ਜੇ ਸਾਨੂੰ ਪਤਾ ਲੱਗ ਗਿਆ ਕਿ ਸ਼ਰਾਰਤੀ ਬੰਦਿਆਂ ਦਾ ਕੰਮ ਹੀ ਉਹਨੂੰ ਜਾਂ ਛੱਡਿਆ ਜਾਂਦਾ ਵਾ, ਤੇ ਆਪਾਂ ਜੋ ਵਾ ਬਾਜ਼ਾਰ ਬੰਦ ਕੀਤਾ ਜਾਏਗਾ, ਸਾਰਾ ਸ਼ਹਿਰ ਬੰਦ ਕਰਾਵਾਂਗੇ ਜੀ।
ਆਪਣਾ ਨਾਮ, ਇਲਾਕੇ ਦਾ ਨਾਮ ਤੇ ਆਪਣੀ ਜੋ ਤੁਹਾਡੀ ਪੋਸਟ ਹੈ।
ਮੈਂ ਵਾਰਡ ਨੰਬਰ 72 ਤੋਂ ਸਮਾਜ ਸੇਵਕ ਹਾਂ। ਜੋ ਅਹਿਲਕਾਰ ਹੋਏ ਨੇ ਡਾਕਟਰ ਭੀਮ ਰਾਓ ਅੰਬੇਦਕਰ ਜੀ, ਕੁਝ ਸ਼ਰਾਰਤੀ ਤੱਤਾਂ ਨੇ ਉਹਨਾਂ ਦੀ ਮੂਰਤੀ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਆ। ਸਾਡੀ ਮੰਗ ਆ ਕਿ ਇਸ ਸ਼ੜਯੰਤਰ ਦੇ ਪਿੱਛੇ ਜੋ ਵੀ ਪੋਲੀਟੀਕਲ ਪਾਰਟੀਆਂ ਜਾਂ ਕੋਈ ਧਾਰਮਿਕ ਪਾਰਟੀਆਂ ਜਿਹੜੀਆਂ ਵੀ ਆਈਆਂ ਆ, ਉਹਨਾਂ ਨੂੰ ਸਾਹਮਣੇ ਲਿਆਂਦਾ ਜਾਵੇ। ਇਹਦਾ ਇੱਕ ਕੜੀ ਆ, ਇਹਦੇ ਪਿੱਛੇ ਜੋ ਸਿਆਸਤ ਆ ਉਸ ਨੂੰ ਉਜਾਗਰ ਕੀਤਾ ਜਾਵੇ ਤੇ ਸਾਡੇ ਸਮਾਜ ਨੂੰ ਇਸ ਦਾ ਨਿਆਂ ਦਿਵਾਇਆ ਜਾਏ। ਅਗਰ ਸਾਨੂੰ ਇਸ ਦਾ ਇਨਸਾਫ ਨਹੀਂ ਮਿਲੂਗਾ ਤੇ ਅਸੀਂ ਐਸਸੀ ਸਮਾਜ, ਐਸਸੀ ਭਾਈਚਾਰਾ ਇਸ ਸੰਘਰਸ਼ ਨੂੰ ਤੇਜ਼ ਕਰਾਂਗੇ।
ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜਾ ਆਰੋਪੀ ਗ੍ਰਿਫਤਾਰ ਕੀਤਾ ਗਿਆ, ਉਹਦੇ ਉੱਪਰ ਬਹੁਤ ਜ਼ਿਆਦਾ ਜਿਹੜੀਆਂ ਧਾਰਾਵਾਂ ਸਖਤ ਲਗਾਈਆਂ ਗਈਆਂ ਨੇ, ਇਸ ਦੇ ਬਾਵਜੂਦ ਵੀ ਆਪਾਂ ਨੂੰ ਬੰਦ ਕਰਨ ਦਾ ਮਤਲਬ?
ਮਤਲਬ ਇਹ ਹੈ ਜੀ, ਜਿਹੜਾ ਆਰੋਪੀ ਉਹ ਇੱਕ ਕੜੀ ਆ ਜੀ, ਇਹਦੇ ਪਿੱਛੇ ਜਿਹੜੇ ਅਨਸਰ ਨੇ ਜਿਨ੍ਹਾਂ ਦੇ ਕਹਿਣ ਤੇ, ਜਿਨ੍ਹਾਂ ਦੀ ਸ਼ਹਿ ਨਾਲ ਉਹਨੇ ਮੂਰਤੀ ਤੋੜੀ ਆ, ਉਹ ਚੀਜ਼ ਸਾਹਮਣੇ ਆਉਣੀ ਚਾਹੀਦੀ ਆ। ਇਹ ਆਰੋਪੀ ਤਾਂ ਕਿਸੇ ਨੂੰ ਵੇਖੋ ਜੀ, ਅੱਜ ਕੱਲ ਲੋਕ ਬੇਰੁਜ਼ਗਾਰ ਇੰਨੇ ਆ, ਕਿਸੇ ਨੂੰ ਨਸ਼ੇ ਵਾਸਤੇ ਨਸ਼ੇੜੀ ਇੰਨੇ ਆ, ਉਸ ਨੂੰ ਕੋਈ ਨਾਲੇਜ ਦੋਗੇ ਤੇ ਉਹ ਕੰਮ ਕਰਨ ਲੱਗ ਪਏਗਾ, ਪਰ ਜਿਸ ਬੰਦੇ ਨੂੰ ਇਸ ਬੰਦੇ ਨੂੰ ਭੇਜਿਆ ਗਿਆ ਆ, ਉਹ ਬੰਦੇ ਸਾਹਮਣੇ ਆਉਣੇ ਚਾਹੀਦੇ।
ਸਾਹਿਬ ਅੰਬੇਦਕਰ ਦੇ ਕਰਕੇ ਇਸ ਟਾਈਮ ਮੈਂ ਖੜੀ ਆ ਤੇ ਮੈਂ ਅੱਜ ਗ੍ਰੈਜੂਏਸ਼ਨ ਕੀਤੀ ਹੋਈ ਆ ਤੇ ਸਾਡੇ ਸੰਵਿਧਾਨ ਨੂੰ ਨੁਕਸਾਨ ਪਹੁੰਚਾ ਕੇ ਸਾਨੂੰ ਬੜੀ ਵੱਡੀ ਠੇਸ ਪਹੁੰਚਾਈ ਆ ਉਸ ਕਰਕੇ, ਤੇ ਸਰਕਾਰ ਕੋਲ ਇਹੀ ਬੇਨਤੀ ਹੈਗੀ ਕਿ ਉਸ ਨੂੰ ਠੋਸ ਠੋਸ ਸਜ਼ਾ ਮਿਲੇ ਉਹਨੂੰ।
ਕਿਹਾ ਜਾਂਦਾ ਕਿ ਇਹਦੇ ਉੱਪਰ ਤੇ ਪਹਿਲਾਂ ਹੀ ਬਹੁਤ ਜ਼ਿਆਦਾ ਇਹੋ ਜਿਹੀਆਂ ਧਾਰਾਵਾਂ ਲਾਈਆਂ ਗਈਆਂ ਸਖਤ ਤੋਂ ਸਖਤ।
ਹਾਂਜੀ, ਤੇ ਉਹਨੂੰ ਹੋਰ ਉਸ ਤੋਂ ਵੀ ਜ਼ਿਆਦਾ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਇਹ ਸਿਰਫ ਮੇਰੀ ਨਹੀਂ, ਮੇਰੇ ਪੂਰੇ ਸਮਾਜ ਨੂੰ, ਸਾਰੇ ਐਸਸੀ ਕੋਟੇ ਨੂੰ ਉਹਨਾਂ ਨੇ ਸਜ਼ਾ ਦਿੱਤੀ ਆ ਤੇ ਇਸ ਕਰਕੇ ਆਪਾਂ ਇਨਸਾਫ ਚਾਹੁੰਦੇ ਆ।
ਕਿ ਜਿਹੜੇ ਵੀ ਮੇਰੇ ਵੀਰ ਭਰਾ ਆਏ ਨੇ, ਕਿ ਅਸੀਂ ਇੱਕ ਮੈਸੇਜ ਲਾਇਆ ਕਿ ਬਾਬਾ ਸਾਹਿਬ ਜੋ ਕਿ ਸਾਡੇ ਦੇਸ਼ ਦੇ ਵਿਧਾਤਾ ਵੀ ਨੇ, ਕਿ ਅਸੀਂ ਉਹਨਾਂ ਦੇ ਸੰਵਿਧਾਨਾਂ ਨੂੰ ਲਾਗੂ ਕਰਦੇ ਹਾਂ। ਤੇ ਦੇਖੋ ਜੀ, ਇਹ ਜਿਹੜੇ ਸ਼ਰਾਰਤੀ ਅਨਸਰ ਏਜੰਸੀਆਂ ਨੇ ਜਿਨ੍ਹਾਂ ਨੇ ਕੰਮ ਕਰਵਾਇਆ ਹੈ, ਕਿ ਪ੍ਰਸ਼ਾਸਨ ਨੂੰ ਵੀ ਪਤਾ ਵਾ, ਗ੍ਰਿਫਤਾਰ ਜ਼ਰੂਰ ਕੀਤਾ ਹੈ, ਪਰ ਜੋ ਪਿੱਛੇ ਦੀਆਂ ਤਾਕਤਾਂ ਵਾ, ਆਪਾਂ ਚਾਹੁੰਦੇ ਹਾਂ ਕਿ ਉਹਨਾਂ ਦਾ ਪਰਦਾ ਸਾਫ਼ ਕੀਤਾ ਜਾਵੇ, ਕਿ ਸਮਾਜ ਨੂੰ ਦੱਸਿਆ ਜਾਵੇ ਕਿ ਕਿਹੜੇ ਮਤਲਬ ਦੇ ਨਾਲ ਇਹਨਾਂ ਨੇ ਬਾਬਾ ਸਾਹਿਬ ਦੇ ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ।
ਅਗਲਾ ਕਦਮ ਕੀ ਹੋਏਗਾ ਤੁਹਾਡਾ?
ਅਗਲਾ ਕਦਮ ਦੇਖੋ ਜੀ, ਜੇ ਆਪਾਂ ਗ੍ਰਿਫਤਾਰੀਆਂ ਦੇਵਾਂਗੇ ਜੇ ਲੋੜ ਪਈ ਤੇ ਦੇਣ ਦੀ, ਕਿ ਸਮਾਜ ਕਰਕੇ ਕਿ ਇੱਕ ਨਸ਼ਾ ਆ, ਸਮਾਜ ਦੇ ਵਿੱਚ ਨਸ਼ਾ ਆ, ਆਪਣੇ ਸਾਰੇ ਵੀਰਾਂ ਭਰਾਵਾਂ ਨੂੰ ਕੱਲ੍ਹ ਵੀ ਅਸੀਂ ਲੰਗਰ ਲਾਇਆ ਸੀ ਕਿ ਸਾਡੇ ਸਾਰੇ ਛੋਟੇ ਵੀਰ ਭੈਣ ਭਰਾ ਜਿਹੜੇ ਵੀ ਨਸ਼ਾ ਕਰਦੇ ਆ, ਕਿ ਜਿੰਨਾ ਹੋ ਸਕਿਆ ਆਪਾਂ ਉਹਨਾਂ ਦਾ ਹੈਲਪ ਕਰਾਂਗੇ, ਨਸ਼ਾ ਛਡਾਵਾਂਗੇ, ਇਲਾਕੇ 'ਚੋਂ ਨਸ਼ਾ ਬੰਦ ਕਰਾਵਾਂਗੇ।
ਅੱਜ ਜਿਹੜਾ ਮੁੱਦਾ ਹੈ ਤੁਹਾਡਾ ਨਸ਼ਾ ਰੋਕਣ ਸੰਬੰਧੀ ਹੈ ਕਿ
ਨਸ਼ਾ ਰੋਕਣ ਸੰਬੰਧੀ ਵੀ ਹੈ। ਦੇਖੋ ਜੀ, ਬੇਰੁਜ਼ਗਾਰੀ ਹੈ, ਕਿ ਬੇਰੁਜ਼ਗਾਰੀ ਹੈਗੀ ਹੈ, ਨਸ਼ਾ ਰੋਕਾਂਗੇ ਤੇ ਘਰਾਂ ਦੇ ਵਿੱਚ ਚੁੱਲ੍ਹੇ ਚੱਲਣਗੇ।
ਕੀ ਮੰਗ ਕਰਦੇ ਹੋ ਅੱਜ?
ਮੰਗ ਪ੍ਰਸ਼ਾਸਨ ਤੇ ਉਹ ਕਰਦੇ ਆ ਕਿ ਨਸ਼ਾ ਬੰਦ ਕਰਾਇਆ ਜਾਵੇ ਇੱਥੇ, ਤੇ ਬਾਬਾ ਸਾਹਿਬ ਦੇ ਜਿਨ੍ਹਾਂ ਨੇ ਮੂਰਤੀ ਬਾਬਾ ਸਾਹਿਬ
ਸਾਰੇ ਜਣੇ ਜੈ ਭਾਰਤ।
ਕੀ ਕੀ ਮੰਗ ਕਰਦੇ ਜੀ?
ਮੰਗ ਇਹੋ ਕਰਦੇ ਆ ਕਿ ਸਾਨੂੰ ਪਤਾ ਲੱਗਣਾ ਚਾਹੀਦਾ ਕਿਹੜੇ ਸ਼ਰਾਰਤੀ ਅਨਸਰ ਸੀ ਜਿਨ੍ਹਾਂ ਨੇ ਇਹ ਕੰਮ ਕਰਵਾਇਆ ਹੈ।